ਅਕਾਲੀ ਦਲ ਟੁੱਟ ਗਿਆ ਏ। ਵਿਕਰਮਜੀਤ ਸਿੰਘ ਮਜੀਠਾ ਨੂੰ harsimratkaurbadal ਤੇ ਸੁਖਬੀਰ ਸਿੰਘ ਬਾਦਲ ਨੇ ਫਸਾਇਆ ਏ। Bhagwantmaan ਦੇ ਨਾਲ ਸੁਖਬੀਰ ਬਾਦਲ ਦੀ ਦੋਸਤੀ ਹੋ ਗਈ ਹੈ। ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਸੰਧੀ ਹੋਈ ਸੀ ਕਿ ਕਾਂਗਰਸ ਨੂੰ ਕਮਜ਼ੋਰ ਕਰਕੇ ਹੁਣ ਅਕਾਲੀ ਦਲ ਨੂੰ ਤਾਕਤ ਵਿੱਚ ਲਿਆਉਣਾ ਚਾਹੁੰਦੇ ਆ Bhagwantmaan. ਇਹ ਸਾਰੀ ਖੁੱਲੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਸਮੇਤ ਸਬੂਤ। ਵਿਕਰਮਜੀਤ ਸਿੰਘ ਮਜੀਠਾ ਮਾਝੇ ਦਾ ਬਹੁਤ ਵੱਡਾ ਲੀਡਰ ਆ। ਸਭ ਜਾਣਦੇ ਆ ਕਿ ਮਾਝੇ ਦੇ ਪੁਰਾਣੇ ਲੀਡਰ ਵਿਕਰਮਜੀਤ ਸਿੰਘ ਨੇ ਖੁੱਡੇ ਲਾਈਨ ਲਾਤੇ ਸੀ, ਚਾਹੇ ਸੇਖਵਾਂ ਪਰਿਵਾਰ ਹੋਵੇ, ਅਜਨਾਲਾ ਪਰਿਵਾਰ ਹੋਵੇ, ਬ੍ਰਹਮਪੁਰਾ ਪਰਿਵਾਰ ਹੋਵੇ, ਲੋਪੋਕੇ ਹੋਵੇ, ਕੋਈ ਵੀ ਵੱਡਾ ਅਕਾਲੀ ਲੀਡਰ ਮਾਝੇ ਦੇ ਵਿੱਚ ਨਹੀਂ ਰਿਹਾ ਸੀ। ਕਾਰਨ ਸੀ ਵਿਕਰਮਜੀਤ ਸਿੰਘ ਮਜੀਠੀਆ। ਤੇ ਅਕਾਲੀ ਦਲ ਦਾ ਕਮਜ਼ੋਰ ਹੋਣਾ ਇੱਥੋਂ ਹੀ ਸ਼ੁਰੂ ਹੋਇਆ ਸੀ। ਕੋਈ ਵੀ ਵੱਡਾ ਲੀਡਰ ਨਹੀਂ ਲੱਭਦਾ ਮਾਝੇ ਦੇ ਵਿੱਚ, ਚਾਹੇ ਗੁਰਦਾਸਪੁਰ ਚਲੇ ਜਾਈਏ, ਲੰਗਾਹ ਹੋਵੇ, ਸੇਖਵਾਂ ਹੋਣ, ਕੋਈ ਵੀ ਨਹੀਂ ਤਾਕਤਵਰ ਰਿਹਾ। ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਕੁੜੱਤਣਾ ਵਧਣ ਦਾ ਕਾਰਨ ਅਕਾਲੀ ਦਲ ਤੇ ਕਬਜ਼ੇ ਨੂੰ ਲੈ ਕੇ ਹੋਇਆ, ਕਿਉਂਕਿ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਰਹੇ ਆ, ਵਿਕਰਮਜੀਤ ਸਿੰਘ ਮਜੀਠੀਆ ਨੂੰ ਉਹ ਹਮੇਸ਼ਾ ਇਹਨਾਂ ਤੋਂ ਨਾਖੁਸ਼ ਹੀ ਰਹੇ ਆ। ਇੱਕ ਵਾਰ ਤਾਂ ਉਹਨਾਂ ਨੇ ਪੂਰੇ ਭਰੇ ਸੰਮੇਲਨ ਦੇ ਵਿੱਚ, ਐਨ ਆਰ ਆਈਆਂ ਦਾ ਸੰਮੇਲਨ ਹੋ ਰਿਹਾ ਸੀ, ਉੱਥੇ ਹੀ ਕਹਿਤਾ ਸੀ ਕਿ ਹੁਣ ਮੈਨੂੰ ਗੱਦੀਆਂ ਲਾਹੁਣ ਨੂੰ ਫਿਰਦੇ ਆ। ਕਿ ਹੁਣ ਜੋ ਸਾਰਾ ਇਹ ਐਪੀਸੋਡ ਚੱਲ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀਆਂ ਇੱਕ ਬੱਸਾਂ ਚੱਲਦੀਆਂ ਨੇ ਇੰਡੋ ਕੈਨੇਡੀਅਨ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸੁੱਖ ਵਿਲਾਸ ਦਾ ਨਾਮ ਲਿਆ ਪੰਜਾਬ ਕੈਬਨਿਟ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ, ਅਹੁਦਾ ਖੋਹ ਲਿਆ ਉਤੋਂ, ਹੁਣ ਕੈਬਨਿਟ ਤੋਂ ਬਾਹਰ ਕਰਤਾ। ਵਿਕਰਮਜੀਤ ਸਿੰਘ ਮਜੀਠੀਆ ਦੀਆਂ ਆਪਾਂ ਪਿਛਲੇ ਦਿਨੀ Bhagwantmaan ਦੇ ਮੂੰਹੋਂ ਹੀ ਸੁਣਿਆ ਕਿ ਉਹ ਨਿੱਜੀ ਹੋ ਗਏ ਸੀ Bhagwantmaan ਦੇ ਨਾਲ। ਤੇ ਅਕਾਲੀ ਦਲ ਨੂੰ ਇਹ ਚੀਜ਼ ਚਾਹੀਦੀ ਸੀ ਕਿ ਉਹ ਅਕਾਲੀ ਦਲ ਹੁਣ ਵਿਕਰਮਜੀਤ ਸਿੰਘ ਮਜੀਠੀਆ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ, ਕਿਉਂਕਿ ਜਿੰਨੇ ਮਜੀਠੀਆ ਦੇ ਕਰੀਬੀ ਸੀ ਉਹ ਇੱਕ ਇੱਕ ਕਰਕੇ ਪਾਰਟੀ ਛੱਡ ਗਏ ਸੀ। ਮੰਨਿਆ ਜਾਂਦਾ ਕਿ ਮਨਪ੍ਰੀਤ ਇਯਾਲੀ ਵਿਕਰਮਜੀਤ ਮਜੀਠੀਆ ਦੇ ਕਰੀਬੀ ਸੀ। ਤੇ ਸਭ ਤੋਂ ਵੱਡੀ ਗੱਲ ਵੀ ਕਿਵੇਂ ਫਸਾਇਆ ਹਰਸਿਮਰਤ ਨੇ। harsimratkaurbadal ਨੇ ਇੱਕ ਅਰਦਾਸ ਕੀਤੀ ਸੀ, ਆਪਾਂ ਸਭ ਨੂੰ ਯਾਦ ਹੋਵੇਗੀ ਉਹ, ਜਿਸ ਦੇ ਵਿੱਚ ਉਹ ਕਹਿ ਰਹੀ ਸੀ ਕਿ ਜੇਕਰ ਮੇਰੇ ਭਰਾ ਨੇ ਚਿੱਟਾ ਵੇਚਿਆ ਤੇ ਉਹਦਾ ਕੱਖ ਨਾ ਰਵੇ, ਤੇ ਜਾਂ ਫਿਰ ਜਿਹੜੇ ਉਸ ਤੇ ਦੋਸ਼ ਲਾਉਂਦੇ ਆ ਉਹਨਾਂ ਦਾ ਕੱਖ ਨਾ ਰਵੇ। ਤੇ ਹੁਣ ਕੀ ਵਿਕਰਮਜੀਤ ਸਿੰਘ ਮਜੀਠੀਏ ਨੂੰ ਕਮਜ਼ੋਰ ਕਰਨ ਦੇ ਲਈ ਇਹ ਸਾਰੀ ਜਿਹੜੀ ਚਾਲ ਚੱਲੀ ਜਾ ਰਹੀ ਆ?